ਆਪជា ਪਰੂ ਨੰਗਾ ਜਿਹੜਾ ਹੁਣ ਲੰਗਾ ਜੀ ਵੱਡਾ ਇਥੇ ਜਿਵੇਂ ਕਿਸਾਨ ਜਿੱਥੇ ਬੰਦੇ ਕੋਲੇ ਗਿਆ ਸੁਣ ਲਿਆ ਕਿ ਆਪਣੇ ਪਿੰਡ ਦੇ ਬੰਦੇ ਨੇ ਲੋਕਾਂ ਤੋਂ ਪੈਸਾ ਇਕੱਠਾ ਕੀਤਾ 20 ਵੀ 3000 ਰੁਪਏ ਕਿੰਨਾਂ ਨੂੰ ਖਰਚੇ ਤੇ ਆਪਾਂ ਹੋਣ ਨਾ ਲਾਉਂਦਾ ਨਾ ਲਾਉਂਦਾ ਮੈਂ ਕਿਹਾ ਆਪਾਂ ਜਿੱਥੇ ਬੰਦੇ ਮਤਿ ਕਰਨ ਲਾਉਣੇ ਆਪਾਂ ਇਕੱਠੇ ਹੁੰਨੇ ਆ ਤੇ ਮੈਂ ਕਿਹਾ ਉਹ ਬੰਦੇ ਨੇ ਲੋਕਾਂ ਤੋਂ ਪੈਸੇ ਇਕੱਠੇ ਕੀਤੇ ਸਾਡੇ ਪਿੰਡ ਤੋਂ ਸਦਾਨੇ ਜੀਲੋ ਭਰਾ ਮਹਾਰਾਜ ਤੋਂ ਉਹ ਕਹਿੰਦਾ ਕਿ ਯਾਰ ਹੋਰ ਲੱਗਿਆ ਆ ਆਪਾਂ ਨੂੰ 50 ਤੋਂ 54000 ਰੁਪਏ ਕਿੰਨੇ ਦੇ ਪੈਸੇ ਬਣਦੇ ਆ ਆਪਾਂ ਕਿੰਨੇ ਦਾ 20000 ਰੁਪਏ ਇਕੱਠਾ ਕਰਨਾ ਤੇ ਉਹ ਲਿੰਜਰ ਦੇ ਬੰਦੇ ਸਾਡੀ ਗੱਲ ਨਹੀਂ ਸੁਣਦੇ ਉਹ ਬੰਦਾ ਜੋ 3% ਪਰ ਮੁੰਡਾ 50 ਦੇ ਵਿੱਚ ਨਹੀਂ ਨਾਲੀ ਕਿ ਜੱਦੀ ਬੰਦੇ ਮੁੰਡਾ 50 ਦੇ ਵਿੱਚ ਨਹੀਂ ਨਾਲੀ ਜੱਦੀ ਉਹ ਬੰਦੇ ਨੇ ਇਕੱਠੇ ਕਰਿਆ ਰੁਪਏ ਤੁਹਾਨੂੰ ਤੜਾ ਤੋਂ 4 ਕਰੋੜ ਰੁਪਏ ਬਣਾ ਦਮ ਤੇ ਸਾਡੇ ਪਿੰਡਾਂ ਦਾ ਸਾਨੂੰ ਉਹ ਪਤਾ ਨਹੀਂ ਉਹ ਮੈਗਨੀਫੀਕੇਸ਼ਨ ਦਿੱਤੇ ਜੀ ਮੈਂ ਕਿਹਾ ਕਿਦਾਂ ਲੱਗਾ ਸੈਂਟਰ ਨੇ ਪੈਸੇ ਉਹਨੇ ਲੋਕਾਂ ਦੇ ਬਾਣਾ ਦੇ ਤੁਸੀਂ ਪੈਸੇ ਕਦੇ ਦਵਾਉਂਦੇ ਜਦੋਂ ਮੈਂ ਪੈਸੇ ਦਿੱਤੇ ਉਹ ਮੇਰਾ ਤਾਂ ਇੱਕ ਦਿਨ ਸਭਾਦੋ ਕਿਨੇ ਬਾਗਾ ਇਸ ਰੋਡ ਦੇ ਵਿੱਚ ਮੈਂ ਡੀਐਨਪੀ ਕਿਹਾ ਕਿ ਤਾਂ ਕਿ ਸੈਂਟਰ ਨੇ ਪੈਸੇ ਬੜੇ ਤੁਸੀਂ ਪੈਸੇ ਕਰੋ ਵਾਲੇ ਕੌਣ ਜੁਨੀਆਣਾ ਲੈ ਗਿਆ ਪੈਸੇ ਦੇਖ ਉਹਨਾਂ ਨੇ ਇਕੱਠੇ ਕਰਕੇ ਸਾਨੂੰ ਨਹੀਂ ਪਤਾ ਲੱਗਿਆ ਕਿ ਇੰਨਾ ਰੁਪਈਆ ਉਹ ਮਰਦਾ ਕਿੱਥੇ ਕਿਹੜਾ ਫਸਲ ਦਿੰਦਾ ਕਿਹਨੂੰ ਨਹੀਂ ਦਿੰਦਾ ਸਾਨੂੰ ਨਹੀਂ ਪਤਾ ਉਹ ਕੰਮ ਦੀ ਵੀ ਬੱਤੀ ਬਹੁਤ ਵੱਡੀ ਗੱਟਾ ਇਹ ਸਾਡੇ ਲੋਕਾਂ ਨਾਲ ਜੇਬਾਂ ਨੂੰ ਰੁਪਈਆ ਨਿਕਲਿਆ ਬਹੁਤ ਵੱਡੀ ਗੱਲ ਆ

ਕੌਣ ਬੰਦਾ ਨਾ ਹੋਇਆ ਉਹਨੇ ਕਬਿੰਦਰਾ ਜੀ ਕਪੂਰ ਅਕਾਲੀ ਦਾ ਬੰਦਾ ਬਹੁਤ ਪੰਜਾਬੀ ਗੱਲਬਾਤ ਦੀ ਰੋਬੰਦੇ ਕੋਲ ਇੰਦਰ ਆ ਗਿਆ ਹਾਂ ਕੀ ਮਾਂਸਾ ਚਾਹਦੇ ਜੀ ਸਰ ਛੋਟਾ ਹੈ ਆ ਮਾਈਕ ਦੇ ਦੇ ਮਾਈਕ ਲਈ ਜਾ ਅੱਛਾ ਸਪੀਕਰ ਕੌਣ ਬੰਦਾ ਕੈਸੀ ਗੱਲ ਕਰ ਗਿਆ ਧਰਨਾ ਦੇ ਕੇ ਆ ਕੇ ਲੈ ਹੋ ਗਿਆ ਤਾਂ ਮੈਨੂੰ ਕਹਿਤਾ ਜਾਨਣਾ ਦੱਸ ਦਿਆ ਕਰੋ ਥੋੜਾ ਜਿਹਾ ਮੈਂ ਸਾਰਿਆਂ ਨੂੰ ਜਾਣਦਾ ਨੰਨੂੰ ਘਰਾਂ ਨਾਲ ਦੇਣ ਦੇ ਪੈਸੇ ਲੈਂਦੇ ਯਾਰ ਹੱਤ ਹੈ ਯਾਰ ਅੱਜ ਦੇਖੋ ਵੀ ਸ਼ਾਮ ਨੂੰ ਮੇਰੇ ਕੋਲ ਬੋਲਦੇ ਦੇਖੋ ਤੁਸੀਂ ਕਿਉਂਕਿ ਮੈਂ ਸੱਚ ਬੋਲੀ ਜਾਂਦਾ ਨਾ ਗੱਲ ਐ ਕੀ ਬੀਆ ਲੋਕਾਂ ਨੂੰ ਕੰਮ ਕਰ ਲੈਣ ਗੋ ਲੋਕਾਂ ਨੂੰ ਜੌਂ ਲੈਣ ਗੋ ਨਾ ਚਲੋ ਬਈ ਇੱਧਰੋਂ ਚਲੋ ਬਈ ਉੱਧਰੋਂ ਐਸਐਸਪੀ ਸਾਹਿਬਾ ਇੱਥੇ ਫੰਕਸ਼ਨ ਤੇ ਰਹਿਣ ਦੀ ਜ਼ਰੂਰਤ ਨਹੀਂ ਹੈ ਜੀ ਮੈਂ ਤਾਂ ਤੁਹਾਨੂੰ ਚੰਡੀਗੜ੍ਹ ਚਲੇ ਜਾਣਾ ਪਰ ਪਰ ਹੁਣੀ ਹੁਣੀ ਲਾਈਨ ਨਾ ਸੁਣਦਾ ਹੋਵੇ ਕਿਤੇ ਭੱਜ ਨਾ ਜਾਵੇ ਉਹ ਮੇਰੇ ਕੋਲ ਆ ਜਿੰਨਾ ਟਾਈਮ ਲਾਈ ਜਾਂਦਾ ਉਹ ਗੇਟ ਹੀ ਦੇਟ ਹੈ ਕੰਮ ਬਣ ਗਿਆ ਮਰਕਾ ਦਾ ਮੁਖਮਾਨੀ ਸਾਹਿਬ ਹੈ ਮੈਂ ਇੱਕ ਪਹਿਲਾਂ ਦੱਸਦਾ ਦੂਮਾ ਗੱਲ ਪਈ ਸੀ ਤਾਂ ਇਸੇ ਕੁੰਡੇ ਨੇ ਆਪਣੇ ਆਪ ਬੋਲੇ ਸੋਨੇ ਆ ਅਨੰਦ ਕਰਾਲਾ ਐਸੀ ਇਸੇ ਨੇ ਲਾਇਆ ਬੜੀ ਦਰਗਾਹ ਜੇ ਮੈਂ ਮੋਖਮਾ ਕਰੀਆ ਉਹ ਪੰਜਾਬ ਦੇ ਸਭ ਤੋਂ ਵੱਡੇ ਪਿੰਡ ਤੋਂ ਮੁੰਡਾ ਆ ਮਹਾਰਾਜ ਜਿਹਦਾ ਨਾਮ ਪ੍ਰਭੂ ਹਲਕੇ ਦਾ ਹੁਣ ਦੂਰ ਬਰਪਾ ਮੈਂ ਤਾਰਾ ਤੁਹਾਨੂੰ ਹਾਉ ਤੋਂ ਵੱਡਾ ਪਿੰਡਾਂ ਮਹਾਰਾਜ ਹੀ ਪੰਜਾਬ ਦਾ ਮੈਂ ਉਹ ਹਲਕੀ ਤੋਂ ਪ੍ਰਭੂ ਹਲਕੇ ਨੂੰ ਮਹਾਰਾਜ ਪਿੰਡ ਤੋਂ ਹੋਰਵਾਂ ਕਿ ਜਦੋਂ ਆਪਣਾ ਆ ਭਾਰਤ ਦੇ ਆ ਕਰੋੜਾਂ ਕਿਹੜਾ ਹੋਣ ਲੱਗੇ ਜੀ ਵੱਡਾ ਫਿਰ ਮੈਂ ਕਿਸਾਨ ਜਿੱਥੇ ਬੰਦੇ ਕੋਲੇ ਗਿਆ ਸੁਣ ਲਿਆ ਕਿ ਆਪਣੇ ਪਿੰਡ ਦੇ ਬੰਦੇ ਨੇ ਲੋਕਾਂ ਤੋਂ ਪੈਸਾ ਇਕੱਠਾ ਕੀਤਾ 20 ਕਿਤੇ 30000 ਰੁਪਏ ਕਿਨੇ ਜੁਮਮਾਤੇ ਤੇ ਆਪਾਂ ਹੋਰ ਕਰਨਾ ਲੋ ਮੈਂ ਕਿਹਾ ਆਪਾਂ ਜਿੱਥੇ ਬੰਦੇ ਮੈਂ ਤੁਸੀਂ ਕਰਨੇ ਲਾਉਣੇ ਆਪਾਂ ਇਕੱਠੇ ਹੁੰਨੇ ਆ ਤੇ ਮੈਂ ਕਿਹਾ ਉਹ ਬੰਦੇ ਨੇ ਲੋਕਾਂ ਤੋਂ ਪੈਸੇ ਇਕੱਠੇ ਕੀਤੇ ਸਾਡੇ ਪਿੰਡ ਤੋਂ ਸੁਧਾਉਣੇ ਸੀਲਪਰਾ ਮਹਾਰ ਕੋ ਉਹ ਕਹਿੰਦਾ ਕਿ ਜੇ ਰੋਡ ਲੱਗਾਈ ਆਪਾਂ ਨੂੰ 50 ਤੋਂ 52000 ਰੁਪਏ ਕਿਨੇ ਦੇ ਪੈਸੇ ਬਣ ਗਏ ਆਪਾਂ ਕਿੰਨੇ ਤੋਂ 20000 ਰੁਪਏ ਵਾਹਣ ਕਰਨਾ ਉਹ ਨਹੀਂ ਜਿਵੇਂ ਸਾਡੀ ਗੱਲ ਨਹੀਂ ਸੀ ਉਹ ਬੰਦਾ ਚੌਥੀ ਰੰਦਾ ਤੇ ਮੁੰਡਾ ਪੰਜਾਬ ਕੀ ਵਿੱਚ ਨਹੀਂ ਰਹਦੀ ਜੱਤੀ ਬੰਦੇ ਨੂੰ ਪੰਜਾਬ ਕੀ ਵਿੱਚ ਨਹੀਂ ਰਹਿੰਦਾ ਜੱਤੀ ਉਹ ਬੰਦੇ ਨੇ ਇਕੱਠੇ ਕਰਿਆ ਰੁਪਏ ਤੋਂ ਬਾਅਦ ਤੜਾ ਤੋਂ 4 ਕਰੋੜ ਰੁਪਏ ਬਣਾਦਾ ਸਾਡੇ ਪਿੰਡਾਂ ਦਾ ਸਾਨੂੰ ਉਹ ਪਤਾ ਨਹੀਂ ਉਹ ਮੈਗਨੇਟੇਸ਼ਨ ਦਿੱਤੇ ਜੀ ਮੈਂ ਕਿਹਾ ਕਿ ਮੈਂ ਸੈਂਟਰ ਨੇ ਪੈਸੇ ਹੁਣੇ ਲੋਕਾਂ ਦੇ ਬਾਣਾ ਤੇ ਤੁਸੀਂ ਪੈਸੇ ਕੱਢ ਦਿਵਾਉਂਦੇ ਜਦੋਂ ਮੈਂ ਪੈਸੇ ਦਿੱਤੇ ਜੀ ਮੈਂ ਮੇਰਾ ਟਾਈਟਲ ਸਵਾਦੋ ਕਿਨੇ ਬਾਹਰ ਆਇਆ ਸੜੋਡ ਦੇ ਵਿੱਚ ਮੈਂ 20000 ਕਿਲਾਕ ਤਾਂ ਨੂੰ ਨਹੀਂ ਸੈਂਟਰ ਨੇ ਪੈਸੇ ਖੋਣ ਤੁਸੀਂ ਪੈਦਲੋਂ ਵਾਲਾ ਕੌਣ ਜੁਨੀਆ ਨਾਲ ਲੈ ਗਿਆ ਪੈਸੇ ਦੇ ਕੇ ਉਹਨਾਂ ਨੇ ਇਕੱਠੇ ਕਰਕੇ ਸਾਨੂੰ ਨਹੀਂ ਪਤਾ ਲੱਗਿਆ ਕਿ ਇੰਨਾ ਰੁਪਈਆ ਉਹ ਮਰਦਾਂ ਨੇ ਕਿੱਥੇ ਕਿਹੜਾ ਫੌਂਡ ਦਿੱਤਾ ਕਿਹਨੂੰ ਨਹੀਂ ਦਿੱਤਾ ਸਾਨੂੰ ਨਹੀਂ ਪਤਾ ਉਹ ਕਰਦੀ ਵੀ ਬੰਟੀ ਬਹੁਤ ਵੱਡਾ ਇਹ ਸਾਡੇ ਲੋਕਾਂ ਨਾਲ ਜੇਬਾਂ ਨੂੰ ਰੁਪਈਆ ਨਿਕਲਿਆ ਬਹੁਤ ਵੱਡੀ ਗੱਲ ਆ ਕੱਲ੍ਹ ਨੂੰ ਪਤਾ ਜੀ ਕੱਲ੍ਹ ਨੂੰ ਆ ਐਸਐਸਪੀ एक साल मेरे पिंड की दो हजार छे ले तो लेके बहुत बड़ी प्रॉब्लम आ गई बहुत पुरानी हजार कौन बंदा ना हो ਕਣਕ ਤੇ ਬਿੰਦਰਾ ਜੀ ਕਿਪੁਰੇ ਕਾਲੀਦਾ ਦਾ ਬੰਦਾ ਬਹੁਤ ਪੰਜਾਬੀ ਜਨ ਗੱਦੀ ਜੀ ਰੋਬਨ ਦੇ ਕੋਲ ਇੱਧਰ ਆ ਜਾ ਹੁਣ ਕੀ ਮਾਨਸਾ ਚਾਹਦੇ ਜੀ ਸਣ ਛੋਟਾ ਹੈ ਆ ਮਾਈਕ ਦੇ ਦੇ ਮਾਈਕ ਦੇ ਦੇ ਆਜਾ ਸਪੀਕਰ ਕੌਣ ਬੰਦਾ ਕੈਸੀ ਗੱਲ ਕਰ ਗਿਆ ਧਰਨਾ ਦੇ ਦੇ ਨਾ ਲੱਗ ਗਿਆ ਮਾਂ ਤੁਹਾਨੂੰ ਕਹਿਦਾ ਜਾਨਾ ਦੱਸ ਦਿਆ ਕਰੋ ਥੋੜਾ ਜਿਆ ਮੈਂ ਸਾਰਿਆਂ ਨੂੰ ਜਾਣਦਾ ਇਹਨਾਂ ਨੂੰ ਘਰਾਂ ਨਾਲ ਦੇਣ ਦੇ ਪੈਸੇ ਲੈਂਦੇ ਯਾਰ ਹੱਤ ਹੈ ਯਾਰ ਅੱਜ ਦੇਖੋ ਵੀ ਸ਼ਾਮ ਨੂੰ ਮੇਰੇ ਵਿਰੁੱਧ ਬੋਲਦੇ ਦੇਖੋ ਵੀ ਕਿਉਂਕਿ ਮੈਂ ਸੱਚ ਬੋਲੀ ਜਾਂਦਾ ਨਾ ਗੱਲ ਲੈ ਕੋਈ ਯਾਰ ਲੋਕਾਂ ਨੂੰ ਕੰਮ ਕਰ ਲੈ ਦੋ ਲੋਕਾਂ ਨੂੰ ਜੌਂ ਲੈਣ ਗੋ ਨਾ ਚਲੋ ਬਈ ਇੱਧਰ ਨੂੰ ਚਲੋ ਬਈ ਉੱਧਰ ਨੂੰ ਐਸਐਸ ਕੇ ਸੈਕਾ ਐਥੀ ਫੰਕਸ਼ਨ ਤੇ ਰਹਿਣ ਦੀ ਜਰੂਰਤ ਨਹੀਂ ਹੈ ਜੀ ਮੈਨੂੰ ਤਾਂ ਚੰਡੀਗੜ੍ਹ ਚ ਲੈ ਜਾਣਾ ਹੈ ਵਾਹ ਗੁਣੀ ਗੁਣੀ ਲਾਈਨ ਨੂੰ ਸੁਣਦਾ ਹੋਵੇ ਕਿਤੇ ਪਹੁੰਚ ਨਾ ਜਾ ਰਿਹਾ ਉਹ ਮੈਨੂੰ ਲੱਗਦਾ ਤਾਂ ਜਿੰਨਾ ਟਾਈਮ ਲਾਈ ਜਾਣਾ ਦੇਟ ਹੀ ਦੇਟ ਵਾਹ ਪਾ ਗਿਆ ਯਾ ਲੈ